ਬੱਚਾ ਤੁਹਾਡੇ ਕੋਲ ਹੀ ਰਹਿੰਦਾ ਸੀ ਕਿ ਪਿਤਾ ਕੋਲ ਜਾਂਦਾ ਸੀ ਜੀ ਮੇਰੇ ਕੋਲ ਹੀ ਜੀ ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੱਚਾ ਇਹਨੇ ਅੰਦਰ ਵਾੜ ਲਿਆ ਜਾਂ ਇਹਨੇ ਮਾਰਤਾ ਸਾਨੂੰ ਜੀ ਜਿਹੜਾ ਇਹ ਤੋਂ ਛੋਟਾ ਮੁੰਡਾ ਸੀਗਾ ਉਹ ਇਹਦੇ ਕੋਲੇ ਛੱਡਿਆ ਸੀ ਜਿਹੜਾ ਇਹਦਾ ਸੀ ਆਕਾਸ਼ਦੀਪ ਦੇ ਗਲ ਦੇ ਵਿੱਚ ਪਰਨਾ ਪਾ ਕੇ ਉਸ ਨੂੰ ਦਾ ਗਲਾ ਘੁੱਟ ਰਿਹਾ ਸੀ ਤੇ ਘਰੇ ਲਿਆ ਕੇ ਉਹਨੇ ਉਸ ਖਲਾ ਖਵਾਇਆ ਪਿਆਗਾ ਕੁੱਟਮਾਰ ਕਰੀਏ ਬੱਚੇ ਦੀ ਤੇ ਬੱਚਾ ਸਰੀਰ ਪੂਰਾ ਨੀਲਾ ਹੋਇਆ ਪਿਆਗਾ ਸਕੂਲ ਦੇ ਬੱਚਿਆਂ ਨੇ ਦੱਸਿਆ ਵੀ ਇਹਦਾ ਜਿਹੜਾ ਮੰਨ ਲਓ ਵੀ ਫਲਾਣਾ ਬੰਦਾ ਇਹਦਾ ਡੈਡੀ ਆ ਜਿਹੜਾ ਉਹ ਲੈ ਗਿਆ ਲੈ ਗਿਆ ਅਸੀਂ ਕੀਤੀ ਇਨਕੁਆਰੀ ਜਦੋਂ ਅਸੀਂ ਗਏ ਥਾਣੇ ਤੇ ਹੁਣ ਇਹਨੇ ਸਕੂਲੋਂ ਛੁੱਟੀ ਆਉਂਦਾ ਚੱਕ ਲਿਆ ਮੁੜ ਕੇ ਤੇ ਪਤਾ ਨਹੀਂ ਇਹਨੇ ਕੀ ਕਰਿਆ ਆਪਦੇ ਘਰੇ ਜਿਹੜੋ ਮੁੰਡਿਆਂ ਨੇ ਇਹਨਾਂ ਨੇ ਰਾਤ ਨੂੰ ਪਤਾ ਲੱਗਿਆ ਮੈਂ ਤਾਂ ਸਵੇਰੇ ਪਤਾ ਲੱਗਿਆ ਸੀ ਇਹ ਰਾਤ ਨੂੰ ਭਾਲ ਭੂਲ ਕਰੀ ਉੱਥੇ ਬੈਗ ਮਿਲਿਆ ਸਕੂਲ ਦਾ ਉਹਦਾ ਉਹ ਜਿਹੜਾ ਬੱਚੇ ਦਾ ਕਤਲ ਹੋਇਆ ਉਹ ਮੇਰਾ ਭਾਂਜਾ ਸੀ ਜੀ ਤੇ ਉਹਦੇ ਡੈਡੀ ਨਹੀਂ ਉਹਦੀ ਹਤਿਆ ਕਰਤੀ ਜੀ ਗਲ ਘੋਟ ਕੇ ਉਹਦੀ ਹਤਿਆ ਕੀਤੀ ਗਈ ਹੈ ਜੀ ਉਹ ਲੜੀਜ ਭੱਜ ਗਈ ਜੀ ਪਤਾ ਨਹੀਂ ਕਿੱਧਰ ਆਈ ਕਿੱਧਰ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਗਿਆ ਜੀ ਅਜੇ ਤੱਕ ਵਕੀਲ ਸਿੰਘ ਜੀ ਤੇ ਕਾਸਦੀਪ ਜੀ ਨੂੰ ਕੀ ਮਾਰ ਦਿੱਤਾ ਗਿਆ ਕਾਲਾ ਕੋਟ ਕੇ ਉਹ ਮੇਰਾ ਭਾਨਾ ਜਾਂ ਸੀਗਾ ਬੱਚਿਆਂ ਲਈ ਮਾਂ ਠੰਡੀ ਛਾਂ ਹੁੰਦੀ ਹੈ ਤੇ ਬਾਪ ਵੀ ਭਗਵਾਨ ਦਾ ਰੂਪ ਹੁੰਦਾ ਹੈ ਪਰ ਅੱਜ ਇੱਕ ਖਲਨਾਇਕ ਬਾਪ ਦੀ ਖਬਰ ਸਾਹਮਣੇ ਆਈ ਹੈ ਕਿ ਮਾਨਸਾ ਦੇ ਸਰਦੂਲਗੜ ਤੋਂ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਬਾਪ ਵੱਲੋਂ ਆਪਣੇ ਪੁੱਤ ਦੀ ਗਲਾ ਕੁੱਟ ਕੇ ਹੱਤਿਆ ਕਰ ਦਿੱਤੀ ਗਈ। ਦੇਖੋ ਸਰਦੂਲਗੜ ਤੋਂ ਪੰਜਾਬ 78 ਲਈ ਮਨਜਿੰਦਰ ਸਿੰਘ ਦੀ ਰਿਪੋਰਟ। ਐਸਐਸ ਇਹ ਗੱਲ ਆ ਜੀ ਜਦੋਂ ਕੱਲ ਸਾਡੇ ਐਸਐਚਓ ਸਰਦੂਲਗੜ ਸਹਾਰ ਅੰਗਰੇਜ਼ ਸਿੰਘ ਰਾਤ ਨੂੰ ਗਸ਼ਤ ਤੇ ਸੀਗੇ ਤਾਂ ਇਹਨਾਂ ਪਾਸ ਬਕੀਨ ਸਿੰਘ ਉਤਰਪਾਲਾ ਸਿੰਘ ਨੇ ਆਪਣਾ ਬਿਆਨ ਲਿਖਾਇਆ। ਇਹ ਸਾਡੀ ਲੜਕੀ ਇੱਥੇ ਸਰਗੂਲਗੜ ਵਾਰਡ ਨੰਬਰ 1 ਦੇ ਵਿੱਚ ਰਹਿੰਦੀ ਸੀਗੀ ਜਿਸ ਦੀ ਸੈਕੰਡ ਮੈਰਿਜ ਸੀ ਉਹਦੀ ਪਹਿਲੀ ਮੈਰਿਜ ਤੋਂ ਵੀ ਇੱਕ ਉਹਦੀ ਲੜਕੀ ਤੇ ਉਹਦਾ ਇੱਕ ਲੜਕਾ ਸੀਗਾ ਉਹ ਇਹਨਾਂ ਨਾਲ ਰਹਿੰਦੇ ਸੀ ਪਰ ਅੱਜ ਸਾਡਾ ਭਾਂਜਾ ਆਕਾਸ਼ਦੀਪ ਜਿਹਦੀ ਉਮਰ 11 ਸਾਲ ਆ ਤੇ 6ਵੀਂ ਜਮਾਤ ਵਿੱਚ ਪੜਦਾ ਸੀਗਾ ਉਹ ਘਰੇ ਨਹੀਂ ਆਇਆ ਤਾਂ ਅਸੀਂ ਲੱਭਦੇ ਲੱਭਦੇ ਜਦੋਂ ਆਪਦੀ ਲੜਕੀ ਦੇ ਘਰੇ ਪਹੁੰਚੇ ਤਾਂ ਸਾਡਾ ਜਵਾਈ ਕੁਰਪ੍ਰੀਤ ਸਿੰਘ ਸਾਨੂੰ ਉਹ ਗਰਦੇয়াল ਸਿੰਘ ਜਿਹੜਾ ਸਾਡੀ ਲੜਕੀ ਦੇ ਪਹਿਲੇ ਬੱਚਿਆਂ ਨਾਲ ਨਫ਼ਰਤ ਕਰਦਾ ਸੀਗਾ ਆਕਾਸ਼ਦੀਪ ਦੇ ਗਲ ਦੇ ਵਿੱਚ ਪਰਣਾ ਪਾ ਕੇ ਉਸ ਨੂੰ ਦਾ ਗਲਾ ਘੁੱਟ ਰਿਹਾ ਸੀ ਤੇ ਜਾਂ ਅਸੀਂ ਜਦੋਂ ਜਾ ਕੇ ਇੱਕਦਮ ਦੇਖਿਆ ਤਾਂ ਉਹਨੇ ਪਰਣਾ ਉਹਦਾ ਇੱਕਦਮ ਛੱਡਤਾ ਤੇ ਜਿਸ ਦਾ ਕਾਰਨ ਬੱਚੇ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਸੀਂ ਰੌਲਾ ਪਾਇਆ ਤਾਂ ਉਹ ਸਾਨੂੰ ਗਲੀਆਂ ਕੋਠੇ ਉੱਪਰ ਦੀ ਚੜ੍ਹ ਕੇ ਭੱਜ ਗਿਆ ਤੇ ਇਸ ਸਬੰਧ ਦੇ ਵਿੱਚ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਕੀਤੀ ਗਈ ਤੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਵੱਖ-ਵੱਖ ਪਾਰਟੀਆਂ ਬਣਾਈਆਂ ਗਈਆਂ ਪਾਰਟੀਆਂ ਬਣਾ ਕੇ ਦੋਸ਼ੀ ਨੂੰ ਅੱਜ ਅਸੀਂ ਕੁਝ ਹੀ ਸਮੇਂ ਦੇ ਵਿੱਚ ਮਿਹਨਤ ਨਾਲ ਐਸਐਚਓ ਸਾਹਿਬ ਦੀ ਮਿਹਨਤ ਦੇ ਨਾਲ ਗਿਰਫਤਾਰ ਕਰ ਲਿਆ ਜਿਸ ਨੂੰ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਊਗਾ ਤੇ ਜਿਹੜਾ ਮਰਨ ਵਾਲਾ ਬੱਚਾ ਆਕਾਸ਼ਦੀਪ ਆ ਉਹਦਾ ਪੋਸਟਮਾਰਟਮ ਕਰਾਇਆ ਜਾ ਰਿਹਾ ਹੈ ਹਰੇ ਦੋਸ਼ੀ ਇਕੱਲਾ ਹੀ ਸੀ ਜਾਇ ਇਹਦੇ ਨਾਲ ਕੋਈ ਹੋਰ ਵੀ ਸਾਥੀ ਸੀ ਹਾਂਜੀ ਦੇਖੋ ਬਿਆਨ ਮੁਤਾਬਕਾ ਜਿਹੜਾ ਮਤੇਈ ਵੱਲੋਂ ਲਿਖਾਇਆ ਗਿਆ ਉਹਦੇ ਮੁਤਾਬਕ ਇਹ ਇਕੱਲਾ ਹੀ ਸੀਗਾ ਤੇ ਇੱਕ ਦੇ ਖਿਲਾਫ ਹੀ ਮੁਕਦਮਾ ਦਰਜ ਕੀਤਾ ਗਿਆ ਠੀਕ ਹੈ ਆ ਵਕੀਲ ਸਿੰਘ ਜੀ ਤੇ ਕਾਸਦੀਪ ਜੀ ਨੂੰ ਕੀ ਮਾਰ ਦਿੱਤਾ ਗਿਆ ਖਲਾ ਘੋਟ ਕੇ ਉਹ ਮੇਰਾ ਭਾਣ ਜਾਂ ਸੀਗਾ ਤੇ ਮੇਰੀ ਭੈਣ ਪਹਿਲਾਂ ਕਿਤੇ ਵਿਆਹੀ ਹੋਈ ਸੀ ਉੱਥੋਂ ਚੱਲ ਛੱਡ ਛੜਾ ਹੋ ਗਿਆ ਨਹੀਂ ਨਾ ਉੱਥੋਂ ਪਿੱਛੋਂ ਦੋ ਜਵਾਕ ਸੀਗੇ ਇਹ ਛੋਟਾ ਸੀ ਗੋਦੀ ਸੀਗਾ ਕਾਸਦੀਪ ਦਾ ਤੇ ਜਦੋਂ ਤੋਂ ਨਵੇੜ ਹੋਇਆ ਤਾਂ ਅਸੀਂ ਨਾ ਇੱਥੇ ਹੀਰੇ ਵਾਲੇ ਗੁਰਪ੍ਰੀਤ ਨੂੰ ਇਹਨੂੰ ਇਹਦੇ ਨਾਲ ਸਹਿਮਤੀ ਨਾਲ ਗੁਰੂ ਘਰ ਚੰਡਾ ਸਾਹਿਬ ਦੇ ਉੱਥੋਂ ਤੋਰਤੀ ਸੀ ਇਹਦੇ ਨਾਲ ਉੱਥੋਂ ਕੀ ਸਾਲਕ ਰਹਿਣ ਦੇ ਬਾਅਦ ਇਹਨਾਂ ਕੋਲ ਇੱਕ ਮੁੰਡਾ ਹੋਇਆ ਆ ਆਪਦਾ ਜਿਹਦਾ ਨਾਮ ਕੀ ਜੋਤ ਆ ਤੇ ਰਿੰਜੇ ਨਾਲ ਚੱਲ ਪਈਆਂ ਇਹ ਜਵਾਖ ਸਹਿਮਤੀ ਨਾਲ ਗਏ ਹੋਏ ਸੀ ਇਹਦੇ ਨਾਲ ਰਹਿੰਦਾ ਕਿੱਥੇ ਸੀ ਬਈ ਇਹ ਇਹ ਹੀਰੇ ਵਾਲੇ ਹੀ ਹੀਰੇ ਵਾਲੇ ਹੀ ਰਹਿੰਦਾ ਸੀਗਾ ਉੱਥੋਂ ਇਹ ਪਹਿਲਾਂ ਤਾਂ ਦਿਹਾੜੀ ਦਾਪੇ ਕਰਦੇ ਚਲੋ ਜਮੀਨ ਆਉਂਦੀ ਸੀਗੀ ਇਹਨੂੰ 2 ਕਿੱਲੇ ਤੇ ਉੱਥੋਂ ਇਹਨੇ ਫਿਰ ਜਦੋਂ ਆਪਦਾ ਬੱਚਾ ਹੋਇਆ ਇਹਦੇ ਕੋਲੇ ਰੈਂਜਚਾ ਸ਼ੁਰੂ ਹੋ ਗਈਆਂ ਇਹ ਜਵਾਖਾਂ ਨੂੰ ਇੱਧਰ ਅਣਕਾਰ ਕਰਨ ਲੱਗ ਗਿਆ ਸਾਡਿਆਂ ਨੂੰ ਅਣਕਾਰ ਕਰਨ ਲੱਗ ਗਿਆ ਚਲੋ ਲੜਾਈਆਂ ਆਸੀਂ ਜਵਾਖਾਂ ਨੂੰ ਇੱਥੇ ਲਿਆਏ ਇੱਥੇ ਲਿਆਏ ਇੱਥੇ ਸਕੂਲ ਲਾਇਆ ਤੇ ਕੁਝ ਟਾਈਮ ਤੋਂ ਹੁਣ ਇਹ 4 ਸਾਲ ਤੋਂ ਇੱਥੇ ਹੀ ਰਹਿ ਰਿਹਾ ਸੀ ਸਾਨੂੰ ਧਮਕੀਆਂ ਬਹੁਤ ਹੁੰਦੀਆਂ ਸੀ ਦੀਆਂ ਕੁੜੀ ਨਾਲ ਲੜੋ ਲੜਾਈਆਂ ਕਰਦਾ ਰਹਿੰਦਾ ਸੀਗਾ ਤੇ ਸਾਡਾ ਨਿਬੜ 9 ਸਾਲ ਕੁੜੀ ਰਹੀ ਹੈ ਇਹਦੇ ਘਰੇ ਸਾਡਾ ਕੋਈ ਇਹ ਤੋਂ ਲੈਣ ਦੇ ਨਹੀਂ ਕੀਤਾ ਕੁਝ ਵੀ ਨਹੀਂ ਅਸੀਂ ਚਲੂ ਸਹਿਜਮਤੀ ਨਾਲ ਆਪਦਾ ਇੱਕ ਪਾਸਾ ਕਰਨ ਮਾਰੇ ਨੇ ਨਵੀੜਾ ਕਰ ਲਿਆ ਸੀ ਨਵੇੜਾ ਕਰ ਲਿਆ ਸੀ ਉਸ ਤੋਂ ਬਾਅਦ ਨਵੇੜੇ ਤੋਂ ਬਾਅਦ ਵੀ ਕਾਫੀ ਟਾਈਮ ਮੇਰੀਆਂ ਦਰਖਾਸਤਾਂ ਆਈਆਂ ਥਾਣੇ ਦੇ ਵਿੱਚ ਬਹੁਤ ਜ਼ਿਆਦਾ ਮੈਂ ਦਰਖਾਸਤਾਂ ਦਿੱਤੀਆਂ ਜੀ ਜਦੋਂ ਕੋਈ ਮੜੀ ਗੱਲ ਕਰਨੀ ਮੈਂ ਉਹਦੀ ਦਰਖਾਸਤ ਦੇ ਕੇ ਯਾਨੀ ਸਭ ਤੋਂ ਪਹਿਲੀਆਂ ਜੇ ਜੇ ਕੋਈ ਮੂ ਵੀ ਗੱਲ ਕਰਦਾ ਨਾ ਮੈਂ ਤਾਂ ਵੀ ਆ ਕੇ ਥਾਣੇ ਦੇ ਵਿੱਚ ਦਰਖਾਸਤ ਦੇ ਕੇ ਯਾਨੀ ਉਹ ਦਰਖਾਸਤਾਂ ਦਾ ਇਹਨੇ ਕੋਈ ਉਹ ਨਹੀਂ ਸਮਝਦਾ ਸੀਗਾ ਮੇਨ ਮੁੱਦਾ ਨਹੀਂ ਸਮਝਦਾ ਸਿੱਧੀ ਗੱਲ ਕਹਿ ਜਾਂਦਾ ਸੀਗਾ ਮੇਰੇ ਕੋਲ ਰਿਕਾਰਡੀਆਂ ਪਈਆਂ ਸਿੱਧੀ ਗੱਲ ਕਹਿੰਦਾ ਸੀ ਮੈਂ ਪੁਲਿਸ ਵਾਲੇ ਸਾਰੇ ਖਰੀਦ ਲੈਣਾ ਸਿੱਧੀ ਗੱਲ ਜਿਹੜੀ ਇਹਨੇ ਕਹਿ ਕੇ ਰਿਕਾਰਡੀਆਂ ਪਾ ਕੇ ਮੈਨੂੰ ਮਾਰਨ ਦੀਆਂ ਧਮ ਪੱਕਾ ਕਨਫਰਮ ਨਹੀਂ ਸੀ ਵੀ ਸੱਚੀਓ ਵੀ ਆਪਦੇ ਜਵਾਖ ਨਾਲ ਵੀ ਬੰਦਾ ਇਹ ਕੰਮ ਕਰ ਦੂਗਾ ਇਹ ਕੱਲ ਕੀ ਤਕਰੀਬਨ ਸਵੇਰੇ ਮੈਂ ਸਕੂਲ ਖੁਦ ਛੱਡ ਕੇ ਆਇਆ ਬੱਚੇ ਨੂੰ 2 ਵਜੇ ਦੇ ਟਾਈਮ ਇਹ ਸਕੂਲੋਂ ਜਾ ਕੇ ਬੱਚੇ ਨੂੰ ਲੈ ਕੇ ਆਇਆ ਕਿਉਂਕਿ ਆਪਦਾ ਜਿਹੜਾ ਇਹਦਾ ਆਪਦਾ ਮੁੰਡਾ ਸੀ ਉਹਨੂੰ ਕੀ ਇਹ ਪੱਲਣਵਾੜੇ ਛੱਡਿਆ ਪੱਲਣਵਾੜੇ ਛੱਡ ਕੇ ਆ ਕੇ ਇਸ ਨੂੰ ਲਿਆ ਕੇ ਜਿਹੜੇ ਬੱਚੇ ਨੂੰ ਨੇ ਬੇਰਹਿਮੀ ਨਾਲ ਮਾਰਿਆ ਕੰਬਲ ਦੇ ਵਿੱਚ ਬੈਗ ਲਕੋ ਕੇ ਗੰਢਾਂ ਲਾ ਕੇ ਵਿੱਚ ਪੂਰਾ ਕੁੱਟਮਾਰ ਕਰਕੇ ਬੱਚੇ ਨੂੰ ਮਾਰਿਆ ਗਿਆ ਤੇ ਸਾਨੂੰ ਇਹਦਾ ਇਨਸਾਫ ਹੀ ਚਾਹੀਦਾ ਹੈ ਇਹਨਾਂ ਵੱਧ ਤੋਂ ਵੱਧ ਦੇ ਦੀ ਕਾਰਵਾਈ ਕੀਤੀ ਜਾਵੇ ਬੱਚਾ ਕਿੰਨੇ ਸਾਲ ਦਾ ਹੈ ਬੱਚਾ ਸਿਰਫ 10-11 ਸਾਲਾਂ ਦਾ ਸੀਗਾ ਜੀ ਇਹਨੇ ਬਹੁਤ ਬੇਰਹਿਮੀ ਨਾਲ ਬੱਚੇ ਨੂੰ ਮਾਰਿਆ ਨਸ਼ੀਲੀਆਂ ਨਸ਼ੀਲੀਆਂ ਚੀਜ਼ਾਂ ਖਵਾਈਆਂ ਗਈਆਂ ਤੇ ਕੁੱਟ ਬਹੁਤ ਕੀਤੀ ਗਈ ਹੈ ਜੀ ਜਵਾਕ ਨਾਲ ਬੱਚਾ 6ਵੀਂ ਕਲਾਸ 'ਚ ਪੜਦਾ ਸਕੂਲ ਦੇ ਗੇਟ ਅੱਗੋਂ ਇਹ ਲੈ ਕੇ ਆਇਆ ਜੀ 6ਵੀਂ ਕਲਾਸ ਦੇ ਵਿੱਚ ਪੜਦਾ ਸੀਗਾ ਸਕੂਲ ਦੇ ਅੱਗੋਂ ਖੁਦ ਲੈ ਕੇ ਆਈਏ ਜਵਾਕ ਨੂੰ ਕੋਈ ਚੀਜ਼ ਖਵਾ ਕੇ ਦੂਜਾ ਜਿਆਦਾ ਸੀ ਕਿ ਭੱਲਣ ਵਾਲੇ ਲੈ ਕੇ ਗਏ ਉੱਥੇ ਜਾ ਕੇ ਛੋਟੇ ਜਵਾਕ ਤੋਂ ਪੁੱਛ ਕੀਤੀ ਹੈਗੀ ਉਹਨੇ ਬੱਚੇ ਨੇ ਪਹਿਲਾਂ ਇਹ ਕੁਝ ਵੀ ਨਹੀਂ ਮੰਨਦਾ ਸੀਗਾ ਮੰਨਿਆ ਤਾਂ ਇਹ ਆਪ ਤਾਂ ਕੁਝ ਵੀ ਨਹੀਂ ਮੰਨਿਆ ਜੀ ਤੇ ਉੱਥੋਂ ਜਦੋਂ ਬੱਚੇ ਨੇ ਦੱਸਿਆ ਵੀ ਇਹ ਘਰੇ ਆਇਆ ਸੀ ਘਰੋਂ ਤੋਂ ਬਾਅਦ ਸਾਨੂੰ ਆ ਕੇ ਜਦੋਂ ਅਸੀਂ ਟਿੱਕੇ ਨਹੀਂ ਫੇਰ ਜਾ ਕੇ ਆਪ ਦੇਖਿਆ ਜਦੋਂ ਦੇਖ ਕੇ ਇਹ ਕਹਦਾ ਉੱਥੇ ਸਾਨੂੰ ਉਦੋਂ ਬਾਅਦ ਮੁਲਾਜ਼ਮ ਆ ਕੇ ਸਾਨੂੰ ਬਾਹਰ ਕਰ ਦਿੱਤਾ ਗਿਆ ਸ਼ਾਨਬੀਨ ਚੱਲੀ ਆ ਵੀ ਫਿੰਗਰ ਹੋਣਗੇ ਇਹਨਾਂ ਦੇ ਫਿੰਗਰ ਪ੍ਰਿੰਟ ਚੈੱਕ ਕੀਤੇ ਜਾਣਗੇ ਸਾਰਾ ਕੁਝ ਉਸ ਤੋਂ ਬਾਅਦ ਇੱਥੇ ਡੈੱਡ ਬਡੀ ਹੈ ਹਸਪਤਾਲ 'ਤੇ ਜਿਹੜੇ ਇਹਦੇ ਨਾਲ ਜਦੋਂ ਕਿ ਪੁਲਿਸ ਨੇ ਰੇਡ ਕੀਤੀ ਆ ਤਿੰਨ ਚਾਰ ਬੁੜੀਆਂ ਨਿਕਲੀਆਂ ਸੀ ਤੇ ਇੱਕ ਮੁੰਡਾ ਇਹਦੇ ਨਾਲ ਗੋਰਾ-ਗੋਰਾ ਉਹ ਇਹਦੇ ਨਾਲ ਚਿੱਤੋਂ ਪੈਰੀ ਰਹਿੰਦਾ ਜੀ ਤੇ ਕਾਫੀ ਇਨਵੋਲਵ ਨੇ ਮੈਂ ਕਿਹਾ ਸਾਰਿਆਂ ਦਾ ਸਾਰਿਆਂ ਨੂੰ ਵਿੱਚ ਲੈਤਾ ਜਾ ਵੀ ਤੇ ਸਾਨੂੰ ਵੱਧ ਤੋਂ ਵੱਧ ਇਨਸਾਫ ਦਿੱਤਾ ਜਾ ਵੀ ਭਾਲ ਸਿੰਘਾ ਜੀ ਉਹ ਜਿਹੜਾ ਲੜਕਾ ਮਰਿਆ ਗਿਆ ਉਹ ਮੇਰਾ ਦੋਤਾ ਸੀ ਇਹ ਗੁੱਡੀ ਮੇਰੀ ਪਹਿਲਾਂ ਰੋਡਾਂ ਵਾਲੀ ਵੀ ਆਹੀ ਸੀ ਉਥੋਂ ਤਲਾਕ ਹੋਇਆ ਸੀ ਦੋ ਬੱਚੇ ਇਹਦੇ ਨਾਲ ਸੀਗੇ ਇੱਕ ਬੱਚਾ ਇੱਥੇ ਆ ਕੇ ਈਸ ਗੁਰਪ੍ਰੀਤ ਦਾ ਹੋਇਆ ਸੀ ਇਹਦਾ ਪਹਿਲਾ ਵਾਲਾ ਪ੍ਰਾਣਾ ਸੀ ਉਹਦਾ ਨਾਮ ਵੀ ਗੁਰਪ੍ਰੀਤ ਸੀ ਇਥੋਂ ਇਹ ਦੋਨੇ ਬੱਚੇ ਮੈਂ ਆਪਦੇ ਕੋਲੇ ਰੱਖ ਲਏ ਇਹ ਗੁੱਡੀ ਇਧਰ ਤੋਰਤੀ ਸੀ ਇਹਨਾਂ ਦਾ ਹੁਣ ਦੁਬਾਰੇ ਰੌਲਾ ਲੱਟਾ ਪੈ ਗਿਆ ਇਹਨੇ ਵਿਆਹ ਹੋਰ ਕਰਾ ਲਿਆ ਮੈਂ ਗੁੱਡੀ ਨੂੰ ਆਪਦੇ ਕੋਲੇ ਲਿਜਾ ਕੇ ਰੱਖ ਲਿਆ ਮੈਂ 2000 ਰੁਪਿਆ ਮਹੀਨੇ ਦਾ ਕਿਰਾਇਆ ਦਿੰਦਾ ਸੀ ਤੇ ਗੁੱਡੀ ਨੂੰ ਉਹ ਕਰਦਾ ਸੀ ਹੁਣ ਮੈਂ ਆਪਦੇ ਚਵਾਰੇ ਚ ਕੁੜੀ ਨੂੰ ਸਰੈਂਡਰ ਸਰੈਂਡਰ ਲਿਆ ਕੇ ਉੱਥੇ ਸੈੱਟ ਕਰ ਛੱਡੀ ਸੀ ਮੁੰਡਾ ਸਕੂਲ ਚ ਜਾਂਦਾ ਇਹਨਾਂ ਦੇ ਬਾਰ ਗੋਂਦੀ ਜਾਂਦਾ ਸੀ ਉੱਥੋਂ ਜਾਂਦੇ ਇਹਨੂੰ ਕਹਿੰਦਾ ਆ ਜਾ ਤੈਨੂੰ ਕੋਈ ਚੀਜ਼ ਦੇਵਾਂ ਐ ਕਰਾਂ ਤੇ ਰੱਖ ਲਿਆ ਲਿਜਾ ਕੇ ਆ ਕਿੰਨੇ ਸਾਲ ਦਾ ਬੱਚਾ ਜੀ ਬੱਚਾ 11 ਸਾਲ ਦਾ ਜੀ ਸਵੇਰੇ ਦਾ ਜਨਮ ਦੇਣਾ 11ਵੇਂ ਸਾਲ ਦਾ ਜੀ ਸਵੇਰੇ 11 ਸਾਲ ਦਾ ਬਣੂ ਹਾਂ ਇਹ ਬੱਚਾ ਤੁਹਾਡੇ ਕੋਲ ਹੀ ਰਹਿੰਦਾ ਸੀ ਕਿ ਪਿਤਾ ਕੋਲ ਜਾਂਦਾ ਸੀ ਜੀ ਮੇਰੇ ਕੋਲ ਹੀ ਜੀ ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਬੱਚਾ ਇਹਨੇ ਅੰਦਰ ਵਾੜ ਲਿਆ ਜਾਂ ਇਹਨੇ ਮਾਰਤਾ ਸਾਨੂੰ ਜੀ ਜਿਹੜਾ ਇਹ ਤੋਂ ਛੋਟਾ ਮੁੰਡਾ ਸੀਗਾ ਉਹ ਇਹਦੇ ਕੋਲੇ ਛੱਡਿਆ ਸੀ ਜਿਹੜਾ ਇਹਦਾ ਸੀ ਉਸ ਬੰਦੇ ਨੇ ਉਹ ਜਵਾਕ ਨੇ ਪੁਲਿਸ ਨੂੰ ਦੱਸਿਆ ਵੀ ਐ ਕਰਕੇ ਸਾਡੇ ਘਰੇ ਆਇਆ ਸੀ ਸਕੂਲ ਤੋਂ ਛੁੱਟੀ ਤੋਂ ਬਾਅਦ ਇਹ ਲਿਆਇਆ ਤੇ ਮੇਰਾ ਡੈਡੀ ਮੈਨੂੰ ਕਹਿੰਦਾ ਜਾਂ ਤੂੰ ਦੁੱਧ ਲਿਆ ਤੇ ਮੈਂ ਚਾਹ ਦਰਦਾ ਉਹ ਇਹਨੂੰ ਲੈ ਕੇ ਅੰਦਰ ਵੜ ਗਿਆ ਮੈਂ ਦੁੱਧ ਲੈਣ ਵਗ ਗਿਆ ਜਦੋਂ ਮੈਂ ਦੁੱਧ ਲੈ ਕੇ ਆ ਗਿਆ ਉਦੋਂ ਨੇ ਉਵੇਂ ਜਿਹੀ ਚਾਹ ਬਿਰਾ ਦੁੱਧ ਤੂੰ ਛੜਤੀ ਤੇ ਮੁੰਡਾ ਪਤਾ ਨਹੀਂ ਮੈਂ ਆਖਿਆ ਘਰ ਨੂੰ ਵਗ ਗਿਆ ਹੁਣ ਇਹ ਮੈਨੂੰ ਲੈ ਕੇ ਭੱਲਣ ਬਾੜੇ ਛੱਡ ਗਿਆ ਜਿਹੜਾ ਤੁਸੀਂ ਆਪਦਾ ਹੁਣ ਜਵਾਈ ਕਹਿੰਦੇ ਮੰਨ ਲਓ ਤਲਾਕ ਹੋਇਆ ਸੀ ਬੇਸ਼ੱਕ ਇਹ ਤੇ ਇਹ ਕੰਮ ਕਰ ਕੀ ਕਰਦਾ ਸੀ ਕੰਮ ਕਰੇ ਚਿੱਟੇ-ਚੁੱਟੇ ਦਾ ਕੰਮ ਤੇ ਹੋਰ ਕੈਬਸੂਲ ਵਗੈਰਾ ਕੈਬਸੂਲ ਵਗੈਰਾ ਵੇਚਦਾ ਸੀ ਨਸ਼ੇ ਪੱਤੇ ਦਾ ਕੰਮ ਨਸ਼ੇ ਪੱਤੇ ਦਾ ਕੰਮ ਕਰ ਇਹਦਾ ਕੋਈ ਤੁਹਾਡੇ ਨਾਲ ਪਹਿਲਾਂ ਵੀ ਡਿਸਪਿਊਟ ਚੱਲਦਾ ਸੀਗਾ ਜੀ ਕੋਈ ਝਗੜਾ ਵੀ ਚੱਲਦਾ ਸੀ ਝਗੜਾ ਜੀ ਇਹਨੇ ਮੈਂ ਗੁੱਡੀ ਨੂੰ ਘਰੇ ਲੈ ਗਿਆ ਜੀ ਵਿਚਾਰ ਰੌਲਾ ਲੱਟਾ ਬੰਦੇ ਦਾ ਹੋ ਹੀ ਜਾਂਦਾ ਹੈ ਇਹਨੇ ਵਿਆਹ ਕਰਾ ਕੇ ਸਾਨੂੰ ਫੋਟੋ ਪਾਤੀ ਤੇ ਉੱਥੇ ਉਹ ਕਰੀ ਜਾਂਦਾ ਸੰਧੂਰ ਲਾਈ ਜਾਂਦਾ ਫਿਰ ਉਹ ਪੁਲਿਸ ਨੇ ਫੜ ਲਿੱ ਕੇ ਦਵੱਲੇ ਫਿਰ ਇਹਨੇ ਹੋਰ ਵਿਆਹ ਕਰਾ ਲਿਆ ਫੇਰ ਫੋਟੋ ਸਾਡੇ ਘਰੇ ਕਟਿੰਗ ਪਈ ਉਹ ਜੀ ਤਿੰਨ ਵੇਕ ਰਹੀ ਹੁਣ ਤੁਸੀਂ ਕੀ ਮੰਗ ਕਰਦੇ ਹੋ ਮੰਗ ਤਾਂ ਹੀ ਹੁਣ ਇਹ ਇਨਸਾਫ ਤਾਂ ਹੋਣਾ ਚਾਹੀਦਾ ਜੀ ਹੁਣ ਐਵੇਂ ਜਵਾਬ ਖਦਾ ਦੱਸੋ ਵੀ ਜੇ ਉਹਨੇ ਟੱਕਰ ਲੈਣੀ ਸੀ ਤਾਂ ਸਾਡੇ ਨਾਲ ਲੈਂਦਾ ਫਿਰ ਦੇਖੀ ਜਾਂਦੀ ਜਿਵੇਂ ਹੁੰਦੀ ਆ ਮੁੰਡਾ ਮੇਰਾ ਗੱਭਰੂ ਹੈ ਇਹਦੇ ਨਾਲ ਲੈਂਦਾ ਉਹ ਬੱਚੇ ਤੋਂ ਮਾਰਨ ਨਾਲ ਕੀ ਮਸੂਮ ਤੋਂ ਸਾਨੂੰ ਇਨਸਾਫ ਤਾਂ ਹੀ ਚਾਹੀਦਾ ਜੀ ਜਿਹੜੀ ਬੰਦੀ ਕਾਰਵਾਈ ਆ ਉਹ ਹੋਵੇ ਹੀ ਤੇ ਜਿਹੜੇ ਉਹਦੇ ਨਾਲ ਬੰਦੇ ਹੋਰ ਨੇਗੇ ਇੱਕ ਲੇਡੀ ਜੀ ਦੱਸੀ ਜਾਂਦੀ ਹੈਗੀ ਹਨਾ ਤੇ ਇੱਕ ਗੁਰੇ ਨਾਂ ਦਾ ਬੰਦਾ ਹੈ ਜੀ ਉਹ ਵੀ ਅਰੈਸਟ ਕਰਕੇ ਆਈ ਤੇ ਸਾ ਗੱਲ ਇਹ ਸੀਗੀ ਵੀ ਇਹ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜਦਾ ਸੀ ਠੀਕ ਹੈ ਇਹਨੇ ਮੰਨ ਲਓ ਸਰਕਾਰੀ ਸਕੂਲ ਦੇ ਵਿੱਚੋਂ ਮੁੰਡੇ ਨੂੰ ਮੰਨ ਲਓ ਵੀ ਘਰੇ ਲਿਆਂਦਾ ਆਪਦੇ ਛੁੱਟੀ ਟਾਈਮ ਤੇ ਇਹਦਾ ਮੰਨ ਲਓ ਵੀ ਅਸੀਂ ਪੜਤਾਲ ਕੀਤੀ ਵੀ ਸਾਡਾ ਬੱਚਾ ਕਿੱਥੇ ਹੈ ਸਕੂਲ ਦੇ ਬੱਚਿਆਂ ਨੇ ਦੱਸਿਆ ਵੀ ਇਹਦਾ ਜਿਹੜਾ ਮੰਨ ਲਓ ਵੀ ਫਲਾਣਾ ਬੰਦਾ ਇਹਦਾ ਡੈਡੀ ਹੈ ਜਿਹੜਾ ਉਹ ਲੈ ਗਿਆ ਲੈ ਗਿਆ ਅਸੀਂ ਕੀਤੀ ਇਨਕੁਆਰੀ ਜਦੋਂ ਅਸੀਂ ਗਏ ਥਾਣੇ ਜਦੋਂ ਥਾਣੇ ਗਏ ਅਸੀਂ ਇਨਕੁਆਰੀ ਕਰਾਈ ਅਸੀਂ ਮੰਨ ਲਓ ਪੁਲਿਸ ਨੂੰ ਘਰੇ ਲੈ ਕੇ ਆਏ ਇੱਕ ਵਾਰੀ ਸਾਨੂੰ ਮਿਲਿਆ ਨਹੀਂ ਦੂਸਰੀ ਵਾਰ ਗਏ ਇਹ ਸਾਨੂੰ ਮਿਲਿਆ ਘਰੋਂ ਠੀਕ ਹੈ ਇੱਕ ਵਾਰੀ ਤੋਂ ਬਾਅਦ ਜਦੋਂ ਘਰੋਂ ਮਿਲਿਆ ਸਾਨੂੰ ਇਹ ਇਹਨੂੰ ਥਾਣੇ ਲੈ ਗਏ ਇਹਨੂੰ ਪੁੱਛਿਆ ਵੀ ਉਦੋਂ ਬਾਅਦ ਇਹਨੂੰ ਕੌੜੀਵਾੜੇ ਲੈ ਗਏ ਇਹ ਕਹਿੰਨ ਮੇਰਾ ਛੋਟਾ ਮੁੰਡਾ ਕੌੜੀਵਾੜੇ ਆ ਇੱਕ ਵਾਰੀ ਤੋਂ ਬਾਅਦ ਮੰਨ ਲਓ ਛੋਟਾ ਬੱਚਾ ਉੱਥੋਂ ਬੋਲਿਆ ਉਹ ਦੇਖ ਛੋਟਾ ਬੱਚਾ ਹੋਰ ਸੀਗਾ ਜੀ ਚਲ ਤੇ ਉਹ ਜਦੋਂ ਮੰਨ ਲਓ ਵੀ ਦੱਸਿਆ ਇਹਨਾਂ ਨੇ ਵੀ ਮੁੰਡਾ ਹੈਗਾ ਸੱਡਲਾਂ ਮੇਰੇ ਤੋਂ ਨਹੀਂ ਬੋਲਾ ਜਾਣਾ ਤੂੰ ਦੱਸ ਕੋਈ ਨਹੀਂ ਕੋਈ ਨਹੀਂ ਭਾਈ ਕੋਈ ਗੱਲ ਨਹੀਂ ਕੋਈ ਕੋਈ ਨਹੀਂ ਦੱਸ ਕੋਈ ਨਹੀਂ ਦੱਸ ਦੇ ਜਿਵੇਂ ਜਿਵੇਂ ਪਹਿਲਾਂ ਛੋਟੇ ਈ ਟਾਈਟ ਜਿਵੇਂ ਨਾਲ ਸੀ ਹੈ ਕਿ ਜਿਵੇਂ ਛੋਟੇ ਮੁੰਡੇ ਦੀ ਗੱਲਾਂ ਤੋਂ ਪਤਾ ਲੱਗਿਆ ਜਦੋਂ ਜਦੋਂ ਵੱਡੇ ਭਾਈ ਜਦੋਂ ਉਹ ਗਏ ਉੱਥੇ ਕੌੜੀਵਾੜੇ ਨੂੰ ਲੈ ਕੇ ਗਏ ਉਹਨੂੰ ਤੇ ਉਹ ਛੋਟੇ ਮੁੰਡੇ ਦੇ ਸਬੂਤ ਮਾੜੇ ਮੋٹے ਮਿਲੇ ਠੀਕ ਹੈ ਉਸ ਤੋਂ ਬਾਅਦ ਜਦੋਂ ਕੌੜੀਵਾੜੇ ਤੋਂ ਲੈ ਕੇ ਆਏ ਤਾਂ ਸਾਨੂੰ ਨਾ ਮੰਨ ਲਓ ਵੀ ਸਾਨੂੰ ਵਹਿਮ ਸੀਗਾ ਵੀ ਮੁੰਡਾ ਕਿਤੇ ਨਾ ਕਿਤੇ ਅੰਦਰ ਹੈ ਵੀ ਮੁੰਡਾ ਸਾਡਾ ਜਿਉਂਦਾ ਸਾਨੂੰ ਇਹ ਸੀਗਾ ਵੀ ਇਹਨੇ ਪਹਿਲਾਂ ਵੀ ਧਮਕੀਆਂ ਕਈ ਵਾਰ ਦਿੱਤੀਆਂ ਨੇ ਸਾਡੇ ਵੇੜੇ ਚ ਆ ਕੇ ਵੀ ਦਿੱਤੀਆਂ ਨੇ ਹਨਾ ਵੀ ਸਾਨੂੰ ਐਸੇ ਵੀ ਮੁੰਡਾ ਕਿਤੇ ਜਿਉਂਦਾ ਅਸੀਂ ਵੀ ਮੰਨ ਲਓ ਇੱਕ ਵਾਰੀ ਕੀਤੀ ਵੀ ਮੁੰਡਾ ਕਿੱਥੇ ਐ ਜਦੋਂ ਮੰਨ ਲਓ ਵੀ ਇਹਨੂੰ ਥਾਣੇ ਲੈ ਗਏ ਅਸੀਂ ਪਿੱਛੋਂ ਮੰਨ ਲਓ ਅਸੀਂ ਕਰਦੀ ਕਰਦੀ ਜਦੋਂ ਮੰਨ ਲਾ ਤਲਾਸ਼ੀ ਕੀਤੀ ਤਾਂ ਸਾਨੂੰ ਮੁੰਡੇ ਦੀ লাশ ਬਰਾਮਦ ਹੋਈ ਠੀਕ ਹੈ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਉਹ ਤਾਂ ਬੱਚਾ ਸੀਗਾ ਉਹ ਤਾਂ ਉਹ 10 ਸਾਲ ਦਾ ਬੱਚਾ ਸੀ ਜੀ ਉਹਦੇ ਨਾਲ ਉਹਦੇ ਨਾਲ ਤਾਂ ਕੀ ਬੈਰ ਕੱਢਣਾ ਸੀਗਾ ਠੀਕ ਹੈ ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਸਾਫ਼ ਮਿਲੇ ਬੱਚੇ ਨੇ ਜਿਹੜੇ ਸਾਰੇ ਨੇ ਚੱਕੇ ਜਾਣ ਹਾਂਜੀ ਛੋਟੇ ਵੀਰ ਅੱਜ ਜਿਹੜੇ ਬੱਚੇ ਦਾ ਇੱਕ ਮਸਲਾ ਆ ਉਹਦੇ ਸੰਬੰਧ ਵਿੱਚ ਤੁਸੀਂ ਥਾਣੇ ਚਾਏ ਹਾਂ ਹਾਂਜੀ ਕੀ ਕਹਿਣਾ ਚਾਹੋ ਮੇਰਾ ਨਾਮ ਅਰਸ਼ਦੀ ਪਈ ਮੈਂ ਸਦੂੜੜ ਦੀ ਰਹਿਣ ਵਾਲਾ ਹਾਂ ਉਹ ਜਿਹੜਾ ਬੱਚੇ ਦਾ ਕਤਲ ਹੋਇਆ ਉਹ ਮੇਰਾ ਭਾਂਜਾ ਸੀ ਜੀ ਤੇ ਉਹਦੇ ਡੈਡੀ ਨਹੀਂ ਉਹਦੀ ਹਤਿਆ ਕਰਤੀ ਜੀ ਗਲ ਘੋਟ ਕੇ ਉਹਦੀ ਹਤਿਆ ਕੀਤੀ ਗਈ ਹੈ ਜੀ ਤੇ ਸਾਡਾ ਜੋ ਮਤਲਬ ਬੰਦੀ ਕਾਰਵਾਈ ਆ ਸਾਨੂੰ ਇਨਸਾਫ ਚਾਹੀਦਾ ਈ ਜਿਹੜੇ ਉਹਦੇ ਨਾਲ ਬੰਦੇ ਪ੍ਰੂਵਲ ਨੇ ਜੀ ਸਾਰੇ ਬੰਦਿਆਂ ਦੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਜੀ ਇੱਕ ਲੇਡੀ ਨਾਲ ਦੱਸੀ ਜਾਂਦੀ ਹੈ ਜੀ ਤੇ ਉਹ ਲੇਡੀ ਭੱਜ ਗਈ ਜੀ ਪਤਾ ਨਹੀਂ ਕਿੱਧਰ ਗਈ ਕਿੱਧਰ ਨਹੀਂ ਸਾਨੂੰ ਕੁਝ ਨਹੀਂ ਦੱਸਿਆ ਗਿਆ ਜੀ ਅਜੇ ਤੱਕ ਉਹ ਕਿਤੇ ਵੀ ਲੇਡੀ ਜਾਣਾ ਸਾਨੂੰ ਤਾਂ ਇਹ ਇਨਸਾਫ ਚਾਹੀਦਾ ਜੀ ਬਸ ਹੋਰ ਕੌਣ ਬੰਦੇ ਆ ਜੀ ਕੋਈ ਨਾਂ ਨਾਮ ਇੱਕ ਗੋਰੇ ਨਾਂ ਦਾ ਬੰਦਾ ਦੱਸਿਆ ਜਾਂਦਾ ਜੀ ਕਿ ਉਹ ਤਾਂ ਉਥੋਂ ਮਤਲਬ ਪੁਲਿਸ ਨੇ ਅਰੈਸਟ ਹੀ ਕਰ ਲਈ ਉਹ ਬੰਦਾ ਤਾਂ ਗੁਰਪ੍ਰੀਤ ਵੀ ਅਰੈਸਟ ਆਈ ਤੇ ਗੋਰਾ ਵੀ ਅਰੈਸਟ ਆਈ ਗੋਰੇ ਦੀ ਘੜੜੀ ਹੈ ਉਹ ਜਿਹੜੀ ਭੱਜੀ ਹੈ ਉਹੋ ਗੋਰੀ ਦੇ ਘਰ ਵਾਲੀ ਹੈ ਜੀ ਜਿਹੜੀ ਭੱਜੀ ਹੈਗੀ ਇੱਕ ਬੱਚੀ ਵੀ ਹੈ ਜੀ ਉਹਦੀ 15 ਸਾਲ ਦੀ ਹੁਣ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸਤ ਬਾਇ ਹਜੇ ਤੱਕ ਤਾਂ ਹੀ ਬਸ ਇੱਕ ਖੜੇ ਹੈਈ ਭਰੋਸਾ ਹੈ ਕਿ ਕੋਈ ਨਾ ਨਾਲ ਹੈ ਥੋਡੇ ਬਾਕੀ ਦੇਖੋ ਜੀ ਕੱਲ ਦੀ ਹੱਤਿਆ ਹੋਈ ਹੈ ਜੀ ਹਨਾ ਜੀ ਕੱਲ ਕਿੰਨੇ ਵਜੇ ਹੱਤਿਆ ਹੋਈ ਕੱਲ ਲਗਭਗ 2:30 ਤੋਂ 3 ਵਜੇ ਦੇ ਵਿੱਚ ਵਿੱਚ ਹੱਤਿਆ ਹੋਈ ਹੈ ਜੀ ਕੋਲ ਟਾਈਮ ਤੇ ਹਾਂਜੀ ਹਾਂਜੀ ਕੋਲ ਟਾਈਮ ਤੇ ਛੁੱਟੀ ਟਾਈਮ ਤੇ ਜੀ ਤੁਹਾਨੂੰ ਕਿੰਨੇ ਵਜੇ ਪਤਾ ਲੱਗਦਾ ਇਹਦਾ ਸਾਨੂੰ ਪਤਾ ਲੱਗਦਾ ਜੀ 4:30 5 ਵਜੇ ਜੀ ਕਿ ਐ ਕਰਕੇ ਰਿਪੋਰਟ ਜਦੋਂ ਰਿਪੋਰਟ ਦਿੱਤੀ ਜੀ ਕੀ ਕੀ ਪਤਾ ਲੱਗਿਆ ਸਾਨੂੰ ਜੀ ਉਹਨਾਂ ਨੇ ਖਪਾਉਣ ਦੀ ਕੋਸ਼ਿਸ਼ ਵੀ ਕੀਤੀ ਜੀ ਹਾਂਜੀ ਹਾਂਜੀ ਬੋਡੀ ਨੂੰ ਖਪਾਉਣ ਦੀ ਬੋਡੀ ਮਤਲਬ ਕੀ ਹੋਣੇ ਜੀ ਜਮਾ ਇਕੱਠੀ ਕਰਕੇ ਜੀ ਜਵਾਕ ਦੀ ਬੋਡੀ ਕਿੱਡੀ ਹੁੰਦੀ ਹੈ ਜੀ ਉਹਨੇ ਇਕੱਠੀ ਕਰਕੇ ਜੀ ਇੱਕ ਮਤਲਬ ਕੱਪੜੇ ਦੇ ਵਿੱਚ ਪੋਤਲੀ ਦੇ ਵਿੱਚ ਪੈਕ ਕਰਕੇ ਜੀ ਬੈਗ ਉਹਦੇ ਨਾਲ ਬੰਨਿਆ ਹੋਇਆ ਸੀ ਜੀ ਬੂਟ ਉਹਦੇ ਉਮੀ ਜੁਨੀਫਾਰਮ ਪਾਈ ਹੋਈ ਸੀ ਸਕੂਲ ਵਾਲੀ ਜੀ ਸਾਰਾ ਕੁਝ ਸੋਮੇ ਸੀ ਜੀ ਨੀਲ ਪਏ ਹੋਏ ਨੇ ਜੀ ਉਹਦੀ ਬਾਡੀ ਤੇ ਸਾਰੀ ਬਾਡੀ ਜੀ ਨੀਲ ਪਏ ਹੋਏ ਨੇ ਜੀ ਉਹਦੇ ਪਹਿਲਾਂ ਵੀ ਉਹਨੂੰ ਬਸ ਜੀ ਗੱਲ ਇਸ ਤਰ੍ਹਾਂ ਜੀ ਪਹਿਲਾਂ ਕੁੜੀ ਵਿਆਹ ਹੀ ਹੋਈ ਸੀ ਹੋਰ ਕਿਤੇ ਜੀ ਉੱਥੋਂ ਇਹਨਾਂ ਦਾ ਤਲਾਕ ਹੋ ਗਿਆ ਸੀ ਇਹ ਦੋ ਬੱਚੇ ਪਹਿਲਾਂ ਦੇ ਸੀ ਇੱਕ ਲੜਕੀ ਤੇ ਇੱਕ ਲੜਕਾ ਜੀ ਇਹਦੇ ਦੂਜੀ ਵਾਰ ਫੇ ਇਹਨਾਂ ਨੇ ਕਰਕੇ ਸੈਟਿੰਗ ਆਪੀ ਇੱਥੇ ਵਿਆਹ ਤੇ ਸੀ ਕੁੜੀਏ ਦੂਜੇ ਦੇ ਇਹਦੇ ਮਤਲਬ ਇੱਕ ਲੜਕਾ ਇਹਦਾ ਹੈਗਾ ਇਹਨੇ ਆਪ ਦਾ ਲੜਕਾ ਸਾਈਡ ਤੇ ਕਰ ਰੱਖਿਆ ਜੀ ਫੇਰ ਇੱਥੇ ਲੜਾਈ ਝਗੜਾ ਕਰਦਾ ਸੀ ਨੇ ਛੜੀ ਸੀਗਾ ਇਹ ਜੋ ਕੁਝ ਵੀ ਸੀ ਬੜਾ ਮੈਨੂੰ ਪਤਾ ਨਹੀਂ ਤੇ ਗੱਲ ਕਰ ਵੀ ਇਹ ਹੁਣ ਮੁੰਡੇ ਨਾਲ ਬਹਿਸ ਕਰਦਾ ਸੀ ਕਈ ਵਾਰ ਪਹਿਲਾਂ ਵੀ ਤਾਂ ਬੁਖੀਂ ਦਿੱਤੀਆਂ ਨੇ ਹੁਣ ਇਹ ਮੁੰਡਾ ਸਾਡੇ ਕੋਲੇ ਨਾਨੇ ਕੋਲ ਹੀ ਰਹਿੰਦਾ ਸੀ ਆਪਦੇ ਕੋਲੇ ਉਹੀ ਇਹਨੂੰ ਪਾਲਦੇ ਸੀ ਇਹਨਾਂ ਦੇ ਸਕੂਲ ਆਇਆ ਸੀ ਕੁੜੀ ਵੀ ਉੱਥੇ ਰਹਿੰਦੀ ਐ ਤੇ ਹੁਣ ਇਹਨੇ ਸਕੂਲੋਂ ਛੁੱਟੀ ਆਉਂਦਾ ਚੱਕ ਲਿਆ ਮੁੜ ਕੇ ਤੇ ਪਤਾ ਨਹੀਂ ਇਹਨੇ ਕੀ ਕਰਿਆ ਆਪਦੇ ਘਰੇ ਜਿਰੋ ਮੁੰਡਿਆਂ ਨੇ ਇਹਨਾਂ ਨੇ ਰਾਤ ਨੂੰ ਪਤਾ ਲੱਗਿਆ ਮੈਨੂੰ ਤਾਂ ਸਵੇਰੇ ਪਤਾ ਲੱਗਿਆ ਸੀ ਇਹ ਰਾਤ ਨੂੰ ਭਾਲ ਭੂਲ ਕਰੀ ਉੱਥੇ ਬੈਗ ਮਿਲਿਆ ਸਕੂਲ ਦਾ ਉਹਦਾ ਬੈਗ ਤਾਂ ਉਹਨਾਂ ਨੂੰ ਸ਼ੱਕ ਹੋ ਗਿਆ ਨੇ ਘਰ ਦਾ ਘੇਰਾ ਰੱਖਿਆ ਤਾਂ ਨਹੀਂ ਪੁਲਿਸ ਬੁਲਾਈ ਤੇ ਉੱਥੋਂ ਹੀ ਲਾਸ਼ ਕੋਨੇ ਕੁੱਟਿਆ ਮਰਿਆ ਵੀ ਬਹੁਤ ਹੈ ਤੇ ਪਤਾ ਨਹੀਂ ਇਹਨੂੰ ਕੀ ਦਿੱਤਾ ਹੈ ਜ਼ਹਿਰ ਦਿੱਤੀ ਹੈ ਜਾਂ ਕੁਝ ਝੱਗ ਨਿਕਲੀ ਹੋਈ ਹੈ ਸਾਰਾ ਸਰੀਰ ਉਹਦਾ ਨੀਲਾ ਹੋਇਆ ਹੋਇਆ ਹੈ ਇਸ ਹਾਲਾਤ ਚ ਮਿਲੀ ਲਾਸ਼ ਜੀ ਉਹਦਾ ਨਾਮ ਜੀ ਗੁਰਪ੍ਰੀਤ ਸਿੰਘ ਸੀਗਾ ਬੋਗੇ ਐਮਸੀ ਵਾਲੀ ਗਲੀ ਚ ਰਹਿੰਦਾ ਉਹ ਬੰਦਾ ਠੀਕ ਹੈ ਜੀ ਤੇ 2:30 ਵਜੇ ਦੇ ਵਿਚਾਲੇ ਉਹ ਬੱਚਾ ਸਕੂਲੋਂ ਲੈ ਕੇ ਆਇਆ ਬੱਚੇ ਨੂੰ ਤੇ ਉਸ ਤੋਂ ਬਾਅਦ ਇਹਨੇ ਇਹ ਕਾਰਵਾਈ ਕੀਤੀ ਹੈ ਘਰੇ ਲਿਆ ਕੇ ਉਹਨੇ ਉਸ ਖਲਾ ਖਵਾਇਆ ਪਿਆ ਹੈਗਾ ਕੁੱਟਮਾਰ ਕਰੀਏ ਬੱਚੇ ਦੀ ਤੇ ਬੱਚਾ ਸਰੀਰ ਪੂਰਾ ਨੀਲਾ ਹੋਇਆ ਪਿਆ ਹੈਗਾ ਠੀਕ ਹੈ ਜੀ ਤੇ ਅਸੀਂ ਤਾਂ ਪ੍ਰਸ਼ਾਸਨ ਮੂਰੇ ਹੀ ਮੰਗ ਕਰਦੇ ਆਂ ਵੀ ਉਹਦੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਿਹੜੇ ਵਿੱਚ ਉਹ ਅਨਵੋਲਵ ਹੋ ਬੰਦੇ 4 ਐ 5 ਐ ਤੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ। ਅੱਛਾ ਇਹ ਬੱਚਾ ਕੀ ਲੱਗਦਾ ਕੀ ਸੀ ਉਹ ਗੁਰਪ੍ਰੀਤ ਦਾ? ਉਹ ਉਹਦਾ ਬੇਟਾ ਸੀਗਾ ਜੀ। ਹਾਂਜੀ। ਹਾਂਜੀ ਹਾਂਜੀ। ਸਤੇਲਾ ਸੀਗਾ ਜੀ ਬੇਟਾ ਵਾ ਤੇ ਆਪ ਦਾ ਜਦੋਂ ਜਿਹੜਾ ਆਪ ਦਾ ਖੂਨ ਸੀ ਆ ਉਹਨੂੰ ਤਾਂ ਜਦੋਂ ਪਿੰਡ ਛੱਡਿਆ ਪਹਿਲਾਂ ਭੱਲਣ ਵਾਲੇ। ਉਸ ਤੋਂ ਬਾਅਦ ਆ ਕੇ ਤੇ ਇਸ ਬੰਦੇ ਇਹ ਬੰਦਾ ਨਸ਼ਾ ਵੀ ਕਰਦਾ ਸੀਗਾ। ਇਹ ਸਿਰਫ ਨਸ਼ੇ ਦੀ ਵੋਸ ਕਰਕੇ ਮੰਨਦੇ ਓਵਰਡੋਜ਼ ਕਰਕੇ ਮੰਨ ਲਓ ਇਹਨੇ ਇਹ ਕਦਮ ਚੱਕਿਆ ਤੇ ਬੱਚੇ ਦੀ ਕੁੱਟਮਾਰ ਵੀ ਹੋਈ ਹੈ ਤੇ ਗਲੀ ਵਾਲੇ ਵੀ ਹੈਗੇ ਨੇ ਸਾਰੇ ਉਹ ਹੈ ਗਵਾਹ ਸਾਰੇ